ਸਾਡੇ ਨਾਲ ਨੇ ਸਮਾਜ ਸੇਵੀ ਬੱਬੀ ਡੰਗ ਜੀ। ਹਾਂਜੀ ਬੱਬੀ ਡੰਗ ਜੀ, ਪਹਿਲਾਂ ਤਾਂ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਉਤਸਵ ਮੌਕੇ ਦੀਆਂ ਲੱਖ ਲੱਖ ਮੁਬਾਰਕਾਂ।
ਤੁਹਾਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜੀ?
ਤੇ ਪ੍ਰਭੂ ਗੱਲ ਆਇਆ ਜੀ, 5 ਨਵੰਬਰ ਦਿਨ ਬੁੱਧਵਾਰ ਨੂੰ ਸ੍ਰੀ ਗੁਰੂ ਨਾਨਕ ਦਰਬਾਰ ਗੁਰਦੁਆਰਾ ਵਾਰਡ ਨੰਬਰ 12 ਨੇੜੇ ਸਰਾਫਾ ਬਾਜ਼ਾਰ ਮਲੋਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਜੀ। ਤੇ ਕੱਲ੍ਹ ਨੂੰ ਪਾਠ ਦੀ ਆਰੰਭਤਾ ਹੋ ਜੂਗੀ ਜੀ। ਸੋਮਵਾਰ ਨੂੰ, ਬੁੱਧਵਾਰ ਨੂੰ ਭੋਗ ਪਾਏ ਜਾਣਗੇ ਜੀ। 8 ਤੋਂ 9:30 ਕੀਰਤਨ ਦਰਬਾਰ ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲੇ ਸੰਗਤਾਂ ਨੂੰ ਨਿਹਾਲ ਕਰਨਗੇ। ਤੋਂ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸ੍ਰੀ ਗੁਰਦੁਆਰਾ ਗੁਰੂ ਨਾਨਕ ਦਰਬਾਰ 'ਚ ਪਹੁੰਚੋ। ਗੁਰੂ ਕਾ ਲੰਗਰ ਅਟੁੱਟ ਵਰਤੇਗਾ ਜੀ।
ਠੀਕ ਹੈ ਜੀ। ਇਹ ਹਰ ਸਾਲ ਦੀ ਤਰ੍ਹਾਂ ਜੀ ਇਸੇ ਤਰ੍ਹਾਂ ਕਰਦੇ ਹੋ ਤੁਸੀਂ ਪ੍ਰੋਗਰਾਮ?
ਹਾਂਜੀ, ਹਰੇਕ ਸਾਲ ਦੀ ਤਰ੍ਹਾਂ ਜੀ।
ਹੋਰ ਤੁਹਾਡੇ ਨਾਲ ਕੋਈ ਤੁਹਾਡੇ ਮੁਹੱਲੇ 'ਚ ਕੋਈ ਹੋਰ ਕੋਈ ਸਟਾਫ ਮੈਂਬਰ?
ਸਾਰੇ ਜੀ, ਸਾਰੇ ਨਾਲ ਹੁੰਦੇ ਨੇ ਜੀ।
ਸਾਰੇ ਗਰੁੱਪ ਵਾਈਜ਼ ਹੁੰਦੇ ਆ ਜੀ?
ਸਰਦਾਰ ਅਮਰਜੀਤ ਸਿੰਘ ਜੀ, ਸਾਡੇ ਪਿੰਕੀ ਪ੍ਰੋਪਰਟੀ ਡੀਲਰ ਜੀ, ਚਾਚਾ ਜੀ ਮੇਰੇ ਲੱਕੀ ਜੀ, ਬਲਜਿੰਦਰ ਜੀ, ਗੋਲਟੀ ਅਰੋੜਾ ਜੀ, ਸਾਰੇ ਪਰਿਵਾਰ ਨਾਲ ਹੈ ਜੀ, ਮੁਹੱਲਾ ਨਿਵਾਸੀ ਨਾਲ ਹੁੰਦੇ ਜੀ।
ਸਾਰੇ ਚੌਮਾਣਾ ਕਰਦੇ ਹੋ, ਸਾਰੇ ਭਰਾ ਇਕੱਠੇ ਹੋ ਕੇ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਬੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।